ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਮੈਂ ਆਸ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ। ਲਓ ਜੀ, ਆਪਾਂ ਕਰਤੀ ਇੱਥੇ ਨਿਊ ਵਲੌਗ ਦੀ ਸਟਾਰਟਿੰਗ। ਦਿਨ ਹੈਗਾ ਵਾ ਜੀ ਸ਼ੁੱਕਰਵਾਰ ਦਾ ਤੇ ਤਰੀਕ ਹੈਗੀ ਆ ਜੀ 27 ਸਤੰਬਰ, 27 ਸਤੰਬਰ। ਤੇ ਇੱਥੇ ਆਪਾਂ ਲੱਗੇ ਹਾਂ ਆਪਣੇ ਕਮਰਿਆਂ ਦੀ ਸਾਫ਼ ਸਫਾਈ ਕਰਨ। ਬਹੁਤ ਜ਼ਿਆਦਾ ਖਲਾਰਾ ਪਿਆ ਸੀਗਾ। ਆਹ ਬੈੱਡਰੂਮ ਸਾਫ਼ ਨਹੀਂ ਸੀ ਹੋਇਆ, ਦੂਜੇ ਤੇ ਚੱਲ ਕਰ ਲੈਂਦੇ, ਕਾਫੀ ਟਾਈਮ ਬਾਅਦ ਲੱਗੀ। ਇੱਧਰ ਨਾ ਵੜੀਦਾ ਸੀ, ਨਾ ਸਾਫ਼ ਕਰੀਦਾ ਸੀ। ਤੇ ਕੁਝ ਆਹ ਕੱਪੜੇ ਨਾ ਮੇਰੇ ਸੇਲ ਕਰਨ ਵਾਲੇ ਸੀਗੇ, ਉਹ ਕੱਪੜੇ ਮੈਂ ਕਿਹਾ ਸਾਰੇ ਇੱਕ ਥੈਲੇ 'ਚ ਕਰਕੇ ਤੇ ਥੈਲਾ ਜਿਹੜਾ ਅਲਮਾਰੀ 'ਚ ਰੱਖ ਦਿੰਦੀ। ਇੱਕ ਅੱਗੇ ਥੈਲਾ ਵਾੜਤਾ ਵਾ ਅਲਮਾਰੀ ਦੇ ਵਿੱਚ। ਜਿਹੜੇ ਮੈਂ ਸੇਲ ਕਰਨ ਵਾਲੇ ਆ, ਸਾਰੇ ਇੱਕ ਸਾਈਡ ਤੇ ਪਾ ਕੇ ਨਾ ਥੈਲੇ ਦੇ ਵਿੱਚ ਤੇ ਉਹ ਅਲਮਾਰੀ ਦੇ ਵਿੱਚ ਨੀਚੇ ਰੱਖ ਦੂੰਗੀ। ਤੇ ਅਜੇ ਤਾਂ ਮੈਂ ਹਾਲ ਦੀ ਘੜੀ ਦੂਸਰੇ ਕਮਰੇ 'ਚ ਰੱਖਤੇ, ਉਸ ਤੋਂ ਬਾਅਦ ਮੈਂ ਅਲਮਾਰੀ 'ਚ ਟਿਕਾ ਤੇ ਸੀਗੇ ਕੱਪੜੇ। ਸਾਰਾ ਸਮਾਨ ਮਤਲਬ ਕੱਪੜੇ ਕੁੱਪੜੇ ਚੁੱਕ ਕੇ ਤੇ ਦੂਸਰੇ ਰੂਮ 'ਚ ਰੱਖਤੇ ਸੀਗੇ, ਕਿਉਂਕਿ ਕੁਝ ਸੇਲ ਕਰਨ ਵਾਲੇ ਕੱਪੜੇ ਤੇ ਕੁਝ ਦੂਸਰੇ ਕੱਪੜੇ ਸੀ ਆਪਣੇ, ਮਤਲਬ ਦੋਵਾਂ ਤਿੰਨਾਂ ਥੈਲਿਆਂ ਦੇ ਵਿੱਚ ਉਹ ਥੈਲੇ ਮੈਂ ਕਰਤੇ ਦੂਸਰੇ ਰੂਮ 'ਚ। ਉਸ ਤੋਂ ਬਾਅਦ ਆਪਾਂ ਸਾਰੇ ਇੱਥੋਂ ਆ ਚੁੱਕ ਕੇ ਤੇ ਗੱਦੇ ਲੱਗੀ ਹਾਂ ਕੱਢਣ ਬਾਹਰ। ਤੇ ਇੱਥੇ ਨਾ ਇੱਕ ਦੁਪੱਟਿਆਂ ਵਾਲਾ ਲਿਫਾਫਾ ਸੀਗਾ ਤੇ ਮੈਂ ਗੁਰਸਾਹਿਬ ਨੂੰ ਕਿਹਾ, ਮੈਂ ਕਿਹਾ ਗੁਰਸਾਹਿਬ, ਆਹ ਵੀ ਦੂਸਰੇ ਅੰਦਰ ਰੱਖ ਦੇ ਤੇ ਬਾਕੀ ਮੈਂ ਕਿਹਾ ਮੈਂ ਗੱਦੇ ਜਿਹੜੇ ਬਾਹਰ ਧੁੱਪੇ ਪਾ ਦਈਏ। ਇਹਨੂੰ ਕਹਿਣ ਡਿਆ ਸੀ ਹਾਂ, ਤੇ ਮੈਂ ਕਿਹਾ ਇੱਕ ਗੱਦਾ ਤੂੰ ਫੜ ਕੇ ਖੜ੍ਹ ਧੁੱਪੇ ਰੱਖ ਕੇ ਤੇ ਇੱਕ ਗੱਦਾ ਮੈਂ ਕਿਹਾ ਮੈਂ ਲੈ ਕੇ ਆਉਣੀ ਆ, ਕਿਉਂਕਿ ਇਹ ਕਮਰੇ 'ਚ ਨਾ ਮਤਲਬ ਇੱਕ ਸਾਈਡ ਤੇ ਇੱਕ ਤਾਂ ਗਰਮੀ ਬਹੁਤ ਜ਼ਿਆਦੀ ਆ ਤੇ ਇੱਕ ਇਹ ਜਿਹੜੇ ਕਮਰੇ 'ਚ ਅਜੇ ਪੱਖਾ ਨਹੀਂ ਲੱਗਾ ਤੇ ਇੱਕ ਨਾ ਜਿਹੜੇ ਕਮਰੇ 'ਚ ਕੋਈ ਵੜਦਾ ਵੁੜਦਾ, ਸਿਰਫ ਇਸ ਤਰ੍ਹਾਂ ਹੀ ਬੈੱਡ ਦੇ ਉੱਤੇ ਕੱਪੜੇ ਹੀ ਰੱਖੇ ਸੀਗੇ ਕਿ ਸੇਲ ਕਰਨ ਵਾਲੇ ਕੱਪੜੇ ਕੁੱਪੜੇ ਸੀ। ਤੇ ਕਮਰੇ 'ਚ ਹੁਣ ਨਾ ਕਾਫੀ ਜਾਲਾ ਜੂਲਾ ਜਿਹਾ ਲੱਗਾ ਪਿਆ ਸੀ ਛੱਤਾਂ ਨੂੰ। ਜੇ ਉੱਦਣ ਥੋੜ੍ਹੇ ਦਿਨ ਹੋਏ ਉੱਦਣ ਲਾਇਆ ਮੈਂ, ਪਰ ਮਤਲਬ ਕਿ ਨਾ ਬੈੱਡ ਦੀ ਚਾਦਰ ਹੀ ਚੇਂਜ ਕੀਤੀ ਤੇ ਨਾ ਮੈਂ ਗੱਦੇ, ਤੇ ਮੈਂ ਕਿਹਾ ਚੱਲ ਕਾਫੀ ਟਾਈਮ ਹੋ ਗਿਆ ਗੱਦੇ ਨਹੀਂ ਬਾਹਰ ਕੱਢੇ ਬਾਹਰ, ਤੇ ਗੱਦੇ ਪਾ ਤੇ ਗੱਦੇ ਨਾ ਅੱਜ ਛੋਟ ਕੇ ਬਾਹਰ ਧੁੱਪੇ ਰੱਖਤੇ। ਧੁੱਪ ਵੀ ਨਾ ਅੱਜ ਇੰਨੀ ਜ਼ਿਆਦਾ ਗਰਮੀ ਨਾ ਉਸ ਦਿਨ, 27 ਤਰੀਕ ਦੀ ਹੈਗੀ ਹੈ ਵੀਡੀਓ, 27 ਤਰੀਕ ਦੀ, ਤੇ ਉਸ ਦਿਨ ਬਹੁਤ ਜ਼ਿਆਦਾ ਗਰਮੀ, ਬਹੁਤ ਜ਼ਿਆਦਾ। ਤੇ ਬੱਚੇ ਮੇਰੇ ਗਏ ਸੀ ਸਕੂਲ ਤੇ ਇੱਕ ਨਾ ਵਿੱਚ ਬੱਦਲ ਜਿਹਾ ਹੋ ਜਾਂਦਾ ਸੀ ਤੇ ਵਿੱਚੋਂ ਹੀ ਨਾ ਕਿ ਕਦੀ ਬੱਦਲ ਹੁੰਦਾ ਸੀ ਤੇ ਕਦੀ ਧੁੱਪ ਲੱਗ ਜਾਂਦੀ, ਝੜ ਜਿਹਾ ਹੁੰਦਾ, ਕਦੀ ਧੁੱਪ ਲੱਗਦੀ ਸੀ। ਤੇ ਇੱਥੇ ਬਸ ਮੈਂ ਕਿਹਾ ਮੈਂ ਨਾ ਸਾਫ਼ ਸਫਾਈ ਜਿਹੜੀ ਕਰ ਲਾਂ ਕਿ ਬੱਚੇ ਆਉਣ ਤੋਂ ਪਹਿਲਾਂ। ਜੇ ਨਾ ਟਾਈਮ ਕਾਫੀ ਘੱਟ ਹੀ, ਇੰਨਾ ਟਾਈਮ ਨਹੀਂ, ਮੇਰੇ ਹਿਸਾਬ ਨਾਲ 9, 9:30 ਦਾ ਟਾਈਮ ਹੀ ਜਦੋਂ ਬਸ ਮੈਂ ਲੱਗ ਪਈ ਕਮਰੇ ਦੀ ਸਫਾਈ ਕਰਨ। ਤੇ ਇੱਕ ਕਮਰਾ ਮੈਂ ਰਾਤੀ ਕੀਤਾ ਸੀ ਸਾਫ਼, ਉਹਨੂੰ ਮੈਂ ਸਾਰੀ ਮਤਲਬ ਛੱਤ ਝਾੜੀ ਝੂੜੀ ਉਹਦੀ ਤੇ ਨਾਲ ਹੀ ਮੈਂ ਲੌਬੀ ਦੀ ਸਫਾਈ ਕੀਤੀ। ਬਾਕੀ ਲੌਬੀ ਦੀ ਮਤਲਬ ਟੇਬਲ ਟੂਬਲ ਤੇ ਕੱਪੜਾ ਕੁੱਪੜਾ ਵੱਜਣ ਵਾਲਾ, ਉਹ ਮੈਂ ਕੱਪੜਾ ਨਹੀਂ ਹਜੇ ਮਾਰਿਆ, ਮੈਂ ਕਿਹਾ ਚੱਲ ਮੈਂ ਬਾਅਦ 'ਚ ਮਾਰੂੰਗੀ। ਛੱਤਾਂ ਛੁੱਤਾਂ ਤੋਂ ਕਾਫੀ ਜਿਹੜਾ ਜਾਲਾ ਲਾਹ ਲਿਆ ਸੀਗਾ। ਇਹ ਦੋ ਤਿੰਨ ਕਮਰੇ ਸਾਡੇ ਪਿਛਲੇ ਉਦੋਂ ਰਹਿ ਗਏ ਸੀ, ਪੱਟੀ ਪੁੱਟੀ ਨਹੀਂ ਮਰਾਈ ਗਈ ਤੇ ਇਹਨਾਂ ਕਮਰਿਆਂ 'ਚੋਂ ਨਾ ਰੇਤਾ ਬੜੀ ਕਿਰਦੀ ਆ। ਹੁਣ ਕਿਤੇ ਜਦੋਂ ਕਿਤੇ ਸੂਤਰ ਆਊਗਾ ਨਾ, ਫਿਰ ਆਪਾਂ ਇਹਨਾਂ ਕਮਰਿਆਂ 'ਚ ਵੀ ਪੱਟੀ ਪੁੱਟੀ ਮਰਾ ਦਾਂਗੇ ਤੇ ਚੱਲ ਇਹਨਾਂ ਦਾ ਵੀ ਕੰਮ ਜਿਹੜਾ ਹੈ ਨਾ ਹੋ ਜਾਊਗਾ ਕਿ ਸਫਾਈ ਸਫੂਈ ਜਿਹੀ ਹੋ ਜੂਗੀ।
ਇੱਕ ਨਾ ਇਹ ਕਮਰਾ ਹੈਗਾ ਵਾ ਛੋਟਾ ਤੇ ਬੈੱਡ ਬਹੁਤ ਵੱਡਾ ਵਾ, ਤੇ ਇਹ ਅਟੈਚ ਬਾਥਰੂਮ ਜਿਹੜਾ ਉਸ ਰੂਮ ਦੇ ਵਿੱਚ ਮੈਂ ਕਿਹਾ ਰੱਖ ਲਾਂਗੇ। ਉਹ ਬੈੱਡਰੂਮ ਬਹੁਤ ਵੱਡਾ ਵਾ, ਖੁੱਲ੍ਹਾ ਡੁੱਲ੍ਹਾ, ਉਹ ਤੇ ਕਾਫੀ ਵੱਡਾ ਨਾ, ਉਹ ਤੇ ਉਹ ਕਮਰੇ ਦੇ ਵਿੱਚ ਇਹਨੂੰ ਕਰ ਦਾਂਗੇ ਹੌਲੀ ਹੌਲੀ, ਉਹ ਕਮਰੇ 'ਚ ਮਤਲਬ ਕਰ ਦਾਂਗੇ। ਤੇ ਮੈਂ ਕਹਿੰਦੀ ਕਿ ਬਾਥਰੂਮ ਨੂੰ ਟਾਈਲਾਂ ਵਗੈਰਾ ਲੱਗ ਹੀ ਜਾਣ, ਫੇਰ ਹੀ ਬੈੱਡ ਕੱਢੀਏ ਘੜੀ ਮੁੜੀ, ਹੈ ਨਾ, ਘੱਟਾ ਬੜਾ ਪੈਂਦਾ ਬਹੁਤ ਜ਼ਿਆਦਾ। ਤੇ ਨਾਲੇ ਮੈਂ ਕਹਿੰਦੀ ਟਾਈਲ ਵਗੈਰਾ ਲਗਾ ਕੇ ਤੇ ਉਹ ਰੂਮ 'ਚ ਪੱਟੀ ਮਰਾ ਕੇ ਫੇਰ ਹੀ ਕੱਢਾਂਗੇ ਬੈੱਡ, ਫਿਰ ਪਿਆ ਰਹੂਗਾ, ਫਿਰ ਚੁੱਕਣਾ ਥੱਲਣਾ ਬਹੁਤ ਜ਼ਿਆਦਾ ਔਖਾ ਹੁੰਦਾ ਵਾ ਐਡੇ ਭਾਰੀਆਂ ਚੀਜ਼ਾਂ। ਇਹ ਨਾ ਦੋ ਬੈੱਡ ਅਸੀਂ ਘਰੇ ਬਣਵਾਏ, ਇੱਕ ਸਿੰਗਲ ਦੀਵਾਨ ਬੈੱਡ ਤੇ ਇੱਕ ਇਹ ਵਾਲਾ ਬੈੱਡ, ਪਰ ਬੈੱਡ ਬਹੁਤ ਜ਼ਿਆਦਾ ਭਾਰੇ ਆ ਇਹ ਤੇ ਕੋਈ ਬੰਦਾ ਹਿਲਾ ਨਹੀਂ ਸਕਦਾ ਵੀ, ਬੜਾ ਔਖਾ ਵਾ ਚੁੱਕਣਾ ਕਰਨਾ ਇਹਨਾਂ ਨੂੰ। ਦੀਵਾਨ ਬੈੱਡ ਵੀ ਬਹੁਤ ਸਾਡਾ ਹੈਵੀ ਆ। ਤੇ ਬਸ ਇੱਥੇ ਮੈਂ ਆਪਣੀ ਬਾਰੀ ਬੂਰੀ ਸਾਫ਼ ਕਰਦੀ ਪਈ। ਪਹਿਲਾਂ ਮੈਂ ਝਾੜੂ ਨਾਲ, ਜਾਲਾ ਲੱਗਾ ਸੀ, ਝਾੜੂ ਨਾਲ ਲਾਹਿਆ ਸਾਰਾ, ਕਿਉਂਕਿ ਕਦੀ ਬਾਰੀਆਂ ਨਹੀਂ ਖੋਲ੍ਹੀਆਂ ਤੇ ਉਹ ਬਾਰੀਆਂ ਬੰਦ ਦੇ ਵਿੱਚ ਵੀ ਜਾਲਾ ਲੱਗਾ ਸੀਗਾ। ਪਹਿਲਾਂ ਮੈਂ ਇਸ ਤਰ੍ਹਾਂ ਝਾੜੂੰਗਾ, ਉਸ ਤੋਂ ਬਾਅਦ ਗਿੱਲਾ ਸੁੱਕਾ ਕੱਪੜਾ ਜਿਹੜਾ ਫਿਰ ਮੈਂ ਮਾਰੂੰਗੀ। ਪਹਿਲਾਂ ਮੈਂ ਸਾਰੀ ਝਾੜ ਝੂੜ ਝਾੜ ਝਾਂਬ ਇਸ ਤਰ੍ਹਾਂ ਹੀ ਕਰ ਲਈ ਸੀਗੀ। ਆਪਣਾ ਜਿਹੜਾ ਕਮਰਾ ਜਿਹੜਾ ਝੜ ਗਿਆ, ਉਹ ਸਾਰਾ ਝਾੜ ਲਿਆ ਇੱਕ ਵਾਰੀ। ਤੇ ਉਸ ਤੋਂ ਬਾਅਦ ਆਪਾਂ ਗਏ ਡਰਾਇੰਗ ਰੂਮ ਤੇ। ਇੱਥੇ ਨਾ ਫੋਟੋ ਜਿਹੀ ਦੇ ਲਾਗੇ ਨਾ ਰਾਤੀ ਜਾਲਾ ਲਾਇਆ ਤਾਂ ਹੈਗਾ ਇਸ ਕਮਰੇ ਡਰਾਇੰਗ ਰੂਮ 'ਚ, ਪਰ ਫਿਰ ਵੀ ਆ ਨੁੱਕਰ ਜਿਹੀ 'ਚ ਰਹਿ ਗਏ। ਤੇ ਮੈਂ ਇੱਥੇ ਟੇਬਲ ਤੇ ਚੜ੍ਹ ਕੇ ਨਾ ਉਹ ਜਾਲਾ ਜਿਹਾ ਲਾਹੁੰਦੀ ਪਈ ਸੀ। ਮੈਂ ਚੱਲ ਇਹ ਵੀ ਸਫਾਈ ਜਿਹੜੀ ਹੋ ਜੇ। ਤੇ ਬਾਕੀ ਮੈਂ ਡਰਾਇੰਗ ਰੂਮ ਦਾ ਗੱਦਾ ਵੀ ਜਿਹੜਾ ਬਾਹਰ ਪਾਇਆ ਤੇ ਲੌਬੀ ਦੀਆਂ ਵੀ ਤਲਾਈਆਂ ਬਾਹਰ ਪਾਈਆਂ ਵਾ ਸਾਰੀਆਂ, ਬਾਹਰ ਪਾਏ ਕੱਪੜੇ। ਤੇ ਉਸ ਤੋਂ ਬਾਅਦ ਬਸ ਮੈਂ ਲੱਗ ਪਈ ਸੀਗੀ ਝਾੜੂ ਲਾਉਣ ਫਟਾਫਟ। ਮੈਂ ਕਿਹਾ ਚੱਲ ਝਾੜੂ ਲਾ ਕੇ ਕਿ ਬੈੱਡ 'ਤੇ ਕਰੀ ਝਾੜੂ ਝੂੜੂ ਲਾਵਾਂ, ਝਾੜ ਕੇ ਝਾੜੂ ਨਾਲ। ਤੇ ਉਸ ਤੋਂ ਬਾਅਦ ਮੈਂ ਨਾ ਜਿਹੜਾ ਝਾੜੂ ਜਿਹੜਾ ਲਾ ਦੂੰਗੀ, ਸਾਰਾ ਸਾਫ਼ ਸਫਾਈ ਜਿਹੀ ਕਰ ਦੂੰਗੀ ਨਾਲ ਹੀ ਝਾੜੂ ਲਾ ਕੇ। ਬਸ ਆਪਾਂ ਲੱਗ ਗਏ ਸੀ ਬੈੱਡ ਬੁੱਡ ਸਫਾਈ ਕਰਨ, ਹੈ ਨਾ, ਇੱਕ ਵਾਰੀ ਸਾਫ਼ ਕਰਨ। ਪਹਿਲਾਂ ਮੈਂ ਸੁੱਕਾ ਕੱਪੜਾ ਮਾਰਿਆ, ਉਸ ਤੋਂ ਬਾਅਦ ਮੈਂ ਗਿੱਲਾ ਕੱਪੜਾ ਮਾਰਿਆ, ਨਾਲ ਹੀ ਬਾਰੀ ਜਿਹੜੀ ਸਾਫ਼ ਕੀਤੀ ਐਂ ਚੰਗੀ ਤਰ੍ਹਾਂ ਗਿੱਲੇ ਸੁੱਕੇ ਕੱਪੜੇ ਨਾਲ। ਸ਼ੀਸ਼ੇ ਬਾਹਰਲੇ ਪੱਲੇ ਵੀ ਖੋਲ੍ਹ ਕੇ ਸ਼ੀਸ਼ੇ ਵਾਲੇ ਉਹਨਾਂ ਨੂੰ ਵੀ ਸਾਫ਼ ਕੀਤਾ ਤੇ ਜਾਲੀਆਂ ਵਾਲੇ ਪੱਲੇ ਵੀ ਸਾਫ਼ ਕੀਤੇ। ਤੇ ਅਜੇ ਨਾ ਮੈਂ ਝਾੜੂ ਲਾ ਕੇ ਤੇ ਮਤਲਬ ਲਿਫਾਫੇ ਲਫੂਫੇ ਕਾਫੀ ਕਿ ਕਾਗਜ਼ ਕੁਗਜ਼, ਤੇ ਉਹਨਾਂ ਨੂੰ ਮੈਂ ਨਾ ਬਾਹਰ ਬਾਲਟੀ 'ਚ ਅੱਗ, ਉਹ ਬਾਲਟੀ 'ਚ ਨਹੀਂ, ਚੁੱਲ੍ਹੇ 'ਚ ਅੱਗ ਲਵਾ ਲਈ। ਤੇ ਉਸ ਤੋਂ ਬਾਅਦ ਹਨੇਰੀ ਆ ਗਈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀਗੀ। ਗਰਮੀ ਦਾ ਕਰਕੇ ਨਾ ਇੱਕਦਮ ਹਨੇਰੀ ਤੇ ਬੱਦਲ ਜਿਹਾ ਆ ਗਿਆ ਤੇ ਉਹ ਸਾਰੀ ਜਿਹੜੀ ਸਵਾਹ ਸਵੂਹ ਫਿਰ ਵਿਹੜੇ ਦੇ ਵਿੱਚ ਖਿੱਲਰ ਗਈ ਆਪਣੇ 'ਚ। ਉਸ ਤੋਂ ਬਾਅਦ ਫਿਰ ਮੈਂ ਬਾਲਟਾ ਉੱਪਰ ਦਿੱਤਾ ਕਿ ਚੱਲ ਉੱਡੇ ਨਾ ਸਵਾਹ ਜਿਹੀ ਜਿਹੜੀ, ਨਹੀਂ ਤੇ ਸਾਰੇ ਵਿਹੜੇ ਦੇ ਵਿੱਚ ਖਲਾਰਾ ਜਿਹਾ ਪੈ ਜਾਣਾ। ਤੇ ਬਾਹਰੋਂ ਇੰਨਾ ਸੋਹਣਾ ਮੈਂ ਝਾੜੂ ਪੋਚਾ ਝਾੜੂ ਲਾਇਆ ਬਾਹਰ ਅੰਦਰ ਕਿ ਸਿਰਫ ਇੱਥੇ ਮੈਂ ਕਿਹਾ ਚੱਲ ਮੇਰੇ ਨਾ ਹੁਣ ਮੈਂ ਗੱਦੇ ਗੁੱਦੇ ਚੁੱਕ ਲਾਂ, ਕਿਉਂਕਿ ਅਜੇ ਛਿੱਟਾਂ ਨਹੀਂ ਆਈਆਂ। ਜੇ ਛਿੱਟਾਂ ਆ ਗਈਆਂ ਗੱਦੇ ਚੁੱਕਣੇ ਪੈਣੇ। ਤੇ ਇੱਥੇ ਬਸ ਮੈਂ ਕਿਹਾ ਬੈੱਡ ਦੀ ਸਾਫ਼ ਸਫਾਈ ਜਿਹੀ ਕਰਕੇ ਤੇ ਉਸ ਤੋਂ ਬਾਅਦ ਜਿਹੜੇ ਗੱਦੇ ਆ ਨਾ ਚੁੱਕ ਕੇ ਤੇ ਰੱਖਣੇ ਸ਼ੁਰੂ ਕਰਾਂ, ਕਿਉਂਕਿ ਜੇ ਛਿੱਟਾਂ ਛੁੱਟਾਂ ਆ ਗਈਆਂ ਤੇ ਫਿਰ ਐਵੇਂ ਗਿੱਲੇ ਨਾ ਹੋ ਜਾਣ। ਤੇ ਨਾਲੇ ਮੈਂ ਬੱਤੀ ਹੋ ਗਈ ਸੀ ਬੰਦ। ਤੇ ਨਾਲ ਹੀ ਇੱਥੇ ਮੈਂ ਬੈੱਡ ਦੀ ਸਫਾਈ ਕਰਕੇ ਤੇ ਲੱਗ ਪਈ ਸੀ ਦਰਵਾਜ਼ੇ ਸਾਫ਼ ਕਰਨ, ਕਿਉਂਕਿ ਦਰਵਾਜ਼ੇ ਵੀ ਸਾਡੇ ਬਹੁਤ ਜ਼ਿਆਦਾ ਖਰਾਬ ਹੋਏ ਪਏ। ਇੱਕ ਤੇ ਗਰਮੀ ਨੇ ਐਤਕੀ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ ਪਿਆ, ਬਹੁਤ ਜ਼ਿਆਦਾ ਅੱਤ ਕਰਾਈ ਪਈ ਗਰਮੀ ਨੇ। ਤੇ ਇੱਥੇ ਦਰਵਾਜ਼ੇ ਹੋਣ ਵਾਲੇ ਸਾਫ਼, ਤੇ ਦਰਵਾਜ਼ਿਆਂ ਦੀ ਸਾਫ਼ ਸਫਾਈ ਕਰਦੀ ਪਈ। ਤੇ ਇੱਕ ਮਨਮੀਤ ਦੇ ਪਾਪਾ ਨੂੰ ਮਤਲਬ ਸ਼ਾਮ ਨੂੰ ਮਤਲਬ ਕਿ ਕਾਫੀ ਜਾਣੇ ਮਤਲਬ ਇਕੱਠੇ ਜਿਹੇ ਹੋਣੇ ਤੇ ਉਹਦੀ ਮਤਲਬ ਮੈਂ ਲੱਗੀ ਚੱਕਰਾਂ 'ਚ ਸਫਾਈ ਕਰਨ। ਪਹਿਲਾਂ ਮੇਰਾ ਇਰਾਦਾ ਹੈ ਕਿ ਚੱਲ ਦੀਵਾਲੀ ਤੋਂ ਨਾ ਉਸ ਤਰ੍ਹਾਂ ਨਾ ਇੱਕ ਵਾਰੀ ਮੈਨੂੰ ਕਰਨੀ ਪੈਣੀ ਸਫਾਈ, ਖਲਾਰਾ ਬਹੁਤ ਜ਼ਿਆਦਾ ਸੀ। ਤੇ ਪਹਿਲਾਂ ਮੈਂ ਚੱਲ ਦੀਵਾਲੀ ਨੂੰ ਤੇ ਅਜੇ ਮਹੀਨਾ ਵਾ, ਤੇ ਫਿਰ ਮੈਂ ਕਿਹਾ ਇੱਕ ਵਾਰੀ ਚੱਲ ਸਾਫ਼ ਸਫਾਈ ਜਿਹੀ ਕਰ ਲੈਂਦੇ, ਉਸ ਤੋਂ ਬਾਅਦ ਫਿਰ ਵੇਖੀ ਜਾਊਗੀ। ਦਰਵਾਜ਼ੇ ਦਰਵੂਜੇ ਸਾਰੇ ਮੈਂ ਸਾਫ਼ ਜਿਹੜੇ ਕਰਤੇ। ਤੇ ਸ਼ਾਮਾਂ ਦਾ ਪ੍ਰੋਗਰਾਮ ਹੀ ਕੋਈ ਘਰੇ ਕਿਸੇ ਨੇ ਆਉਣਾ ਸੀ ਤੇ ਮੈਂ ਚੱਲ ਦਰਵਾਜ਼ੇ ਤੇ ਬਸ ਮੈਂ ਸੁੱਟ ਲਏ ਸੀਗੇ ਗੱਦੇ, ਗੱਦੇ ਕਰ ਲਏ ਅੰਦਰ ਤੇ ਬੈੱਡ ਸ਼ੀਟ ਵਿਛਾਉਣ ਵਾਲੀ ਤੇ ਬੈੱਡ ਸ਼ੀਟ ਲੱਗੀ ਸੀ ਮੈਂ ਵਿਛਾਉਣ। ਇਹ ਨਾ ਬੈੱਡ ਬਹੁਤ ਵੱਡਾ ਤੇ ਗੱਦੇ ਇਹਦੇ ਜਿਹੜੇ ਅਜੇ ਲੈ ਨਹੀਂ ਗਏ ਗੱਦੇ, ਬਸ ਆਪਾਂ ਬਾਹਰਲੇ ਜਿਹੜੇ ਬੈੱਡ ਜੇ ਬੈਂਚ ਜੇ ਉਹਨਾਂ ਦੇ ਗੱਦੇ ਆ ਤੇ ਉਹੀ ਹਾਲ ਦੀ ਘੜੀ ਆਪਾਂ ਵਿਛਾਏ ਇੱਥੇ। ਤੇ ਹੁਣ ਇੱਥੇ ਬੈੱਡ ਸ਼ੀਟ ਜਿਹੜੀ ਵਿਛਾ ਦੂੰਗੀ। ਬੈੱਡ ਸ਼ੀਟ ਵਾਹਵਾ ਕਾਫੀ ਵੱਡੀ, ਮਤਲਬ ਫੋਰ ਸਾਈਡ ਤੋਂ ਹੀ ਮਤਲਬ ਜਿਹੜੀ ਆ ਜਾਂਦੀ ਕਾਫੀ ਵੱਡੀ, ਗੱਦਿਆਂ ਤੋਂ ਵੱਡੀ। ਤੇ ਚੱਲ ਜਿਹੜੇ ਆਪਣੇ ਗੱਦੇ ਗੁੱਦੇ ਜਿਹੜੇ ਢੱਕੇ ਜਾਂਦੇ ਕਿਤੇ, ਜਿਹੜੇ ਬੈੱਡ ਦਾ ਵੀ ਗੱਦਾ ਬਣਵਾਵਾਂਗੇ ਹੁਣ, ਕਿਉਂਕਿ ਬੈੱਡ ਘਰੇ ਬਣਵਾਇਆ ਤੇ ਇਹਦਾ ਗੱਦਾ ਵੀ ਕਾਫੀ ਵੱਡਾ ਹੀ ਬਣਾਉਣਾ ਪੈਣਾ ਵਾ। ਤੇ ਮੈਂ ਇਹਨਾਂ ਨੂੰ ਕਹਿਣ ਡਈ ਤੇ ਕਹਿੰਦੇ ਕਿ ਕੋਈ ਨਾ ਫਿਰ ਬਣਾ ਲਾਂਗੇ, ਅਜੇ ਕਿਹੜਾ ਆਪਾਂ ਇਹ ਬੈੱਡ 'ਤੇ ਹੈ ਨਾ ਵਰਤਦੇ ਹਾਂ, ਤੇ ਜਦੋਂ ਆਂਦੀ ਥੋੜ੍ਹਾ ਜਿਹਾ ਹੱਥ ਸੌਖਾ ਹੋਊ ਫਿਰ ਆਪਾਂ ਬਣਾ ਲਾਂਗੇ। ਤੇ ਮੈਂ ਕਿਹਾ ਚਲੋ ਠੀਕ ਵਾ। ਕਿ ਫਿਰ ਕੋਈ ਵੀ ਚੀਜ਼ ਹੈ ਨਾ ਹੱਥ ਲੱਗਣ 'ਤੇ ਜਾਂ ਸਾਫ਼ ਸਫਾਈ ਹੋਵੇ ਤੇ ਉਹੀ ਚੀਜ਼ ਇੰਨੀ ਸੋਹਣੀ ਲੱਗਦੀ ਨਾ ਸਾਫ਼ ਸੁਥਰੀ ਆਪਣੇ ਆਪ ਨੂੰ ਹੀ, ਤੇ ਜਦੋਂ ਗੰਦੀ ਹੋਈ ਹੋਵੇ ਤੇ ਉਦੋਂ ਬੜਾ ਭੈੜਾ ਜਿਹਾ ਲੱਗਦਾ ਹੈ ਨਾ, ਕਿ ਚੰਗਾ ਜਿਹਾ ਨਹੀਂ ਲੱਗਦਾ ਵੀ। ਆ ਗਈ ਸੀਗੀ ਮੈਂ ਡਰਾਇੰਗ ਰੂਮ ਵਾਲੇ ਬੈੱਡ 'ਤੇ। ਬਸ ਆਪਾਂ ਬੈੱਡ 'ਤੇ ਵੀ ਕੱਪੜਾ ਕੁੱਪੜਾ ਜਿਹੜਾ ਮਾਰਿਆ ਸਾਰੀਆਂ ਸਾਈਡਾਂ ਤੋਂ, ਮਤਲਬ ਜਿਹੜੇ ਬੈੱਡ ਦੀ ਸਾਫ਼ ਸਫਾਈ ਕੀਤੀ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਮੈਂ ਚੱਲ ਗੱਦਾ ਲਿਆਣ ਕੇ ਤੇ ਚਾਦਰ ਜਿਹੜੀ ਵਿਛਾ ਦਿੰਦੀ ਹਾਂ। ਤੇ ਉਸ ਤੋਂ ਬਾਅਦ ਮੈਂ ਪੋਚੇ ਲਾਉਣੀ। ਤੇ ਇੱਥੇ ਟਾਈਮ ਜਿਹੜਾ 1:30 ਦਾ ਟਾਈਮ ਹੋ ਗਿਆ ਸੀਗਾ ਮੈਨੂੰ, ਮਤਲਬ ਝਾੜ ਝੰਬ ਕਰਦੀ ਨੂੰ ਇੰਨਾ ਟਾਈਮ ਜਿਹੜਾ ਲੱਗ ਗਿਆ ਸੀਗਾ, ਕਿਉਂਕਿ ਕਾਫੀ ਖਲਾਰਾ ਪਿਆ ਸੀ ਫਿਰ। ਤੇ ਹੌਲੀ ਹੌਲੀ ਚੱਲ ਹੈ ਨਾ ਕਿ ਸਾਫ਼ ਸਫਾਈ ਜਦੋਂ ਕਰਨੀ ਫਿਰ ਮੈਂ ਚੰਗੀ ਤਰ੍ਹਾਂ ਕਰਨੀ, ਨਹੀਂ ਕਰਨੀ ਤਾਂ ਭਾਵੇਂ ਨਾ ਕਰਾਂ। ਤੇ ਬਸ ਇੱਥੇ ਨਾਲ ਹੀ ਹੁਣ ਬੈੱਡ ਸ਼ੀਟ ਜਿਹੜੀ ਵਿਛਾ ਕੇ ਉਸ ਤੋਂ ਬਾਅਦ ਕਿ ਲੌਬੀ ਵਾਲਾ ਤਲਾਈਆਂ ਸੁੱਟ ਕੇ ਤੇ ਲੌਬੀ ਵਾਲੇ ਬੈੱਡ ਦੀ ਵੀ ਮੈਂ ਬੈੱਡ ਸ਼ੀਟ ਚੇਂਜ ਕਰਨੀ ਹੈ ਨਾ, ਉਹ ਵੀ ਅਜੇ ਕੱਪੜੇ ਧੋਣੇ ਪਾਏ ਤੇ ਕੱਪੜੇ ਦੋ ਵਾਰੀ ਬੱਤੀ ਚਲ ਗਈ ਸਵੇਰ ਦੀ। ਤੇ ਇਹ 'ਤੇ ਬਸ ਨਾ ਮੈਂ ਬੈੱਡ ਸ਼ੀਟ ਨਵੀਂ ਵਿਛਾਤੀ, ਮੈਂ ਚੱਲ ਜਦੋਂ ਕਿਸੇ ਨੇ ਆਉਣਾ ਹੋਵੇ ਤਾਂ ਚੱਲ ਸੋਹਣੀ ਲੱਗਦੀ ਹੈ ਵਿਛਾਉਣੀ, ਵਿਛੀ ਸੋਹਣੀ ਲੱਗਦੀ। ਤੇ ਮਨਮੀਤ ਦੇ ਪਾਪਾ ਦੇ ਯਾਰ ਦੋਸਤਾਂ ਨੇ ਆਉਣਾ ਸੀ, ਕਾਫੀ ਜਣੇ ਨੇ ਆਉਣਾ ਸੀਗਾ, ਤੇ ਮੈਂ ਕਿਹਾ ਚੱਲ ਇਹ ਵਿਛਾ ਲੈਂਦੇ ਹਾਂ, ਇਹ ਸੋਹਣੀ ਲੱਗਦੀ ਉਹ ਵੀ ਵਿਛੀ। ਤੇ ਉਸ ਤੋਂ ਬਾਅਦ ਆਪਾਂ ਲੱਗ ਪਏ ਫਿਰ ਜਿਹੜੇ ਰਹਿੰਦੇ ਬੂਹੇ ਬਾਰੀਆਂ ਚੰਗੀ ਤਰ੍ਹਾਂ ਸਾਰੇ ਸਾਫ਼ ਕੀਤੇ, ਸਿਰਫ ਦੋ ਬੂਹੇ ਰਹਿ ਗਏ ਸੀ ਮੇਰੇ। ਲਓ ਜੀ, ਆਪਣੇ ਸਾਰੇ ਅੰਦਰਾਂ ਦੇ ਹੋ ਗਏ ਬੂਹੇ ਬਾਰੀਆਂ ਸਾਰੇ ਸਾਫ਼। ਤੇ ਇੱਥੇ ਨਾ ਜਾਲੀ ਵਾਲੇ ਦਰਵਾਜ਼ੇ ਇੰਨੇ ਜ਼ਿਆਦਾ ਗੰਦੇ, ਪਹਿਲਾਂ ਮੇਰਾ ਇਰਾਦਾ ਕਿ ਇਹਨਾਂ ਨੂੰ ਇਸ ਤਰ੍ਹਾਂ ਹੀ ਸਾਫ਼ ਕਰ ਦੇਣੀ ਬਰੱਸ਼ ਦੇ ਨਾਲ, ਕਿ ਕੱਪੜੇ ਧੋਣ ਵਾਲੇ ਬਰੱਸ਼ ਨਾਲ ਸਾਫ਼ ਕਰਨੀ। ਫਿਰ ਮੈਂ ਕਿਹਾ ਜ਼ਿਆਦਾ ਗੰਦੇ ਆ, ਜ਼ਿਆਦਾ ਖਲਾਰਾ ਜਿਹਾ ਪੈਣਾ ਹੈ ਪਾਣੀ ਨਾਲ। ਲੱਗ ਪਈ ਇੱਥੇ ਸਫਾਈ ਕਰਨ ਬੂਹਿਆਂ ਦੀ, ਲੱਗ ਪਈ ਬੂਹੇ ਧੋਣ। ਤੇ ਮੋਟਰ ਮੈਂ ਚਲਾਈ ਤੇ ਮੋਟਰ ਨਾ ਉਹ ਕਿਤੇ ਸੈੱਲ ਪਤਾ ਨਹੀਂ ਕਿਸੇ ਦੇ ਹਿਸਾਬ ਨਾਲ ਬੱਤੀ ਜਾਂ ਘੱਟ ਘੁੱਟ ਪਤਾ ਨਹੀਂ ਕੀ, ਤੇ ਉਹ ਸੈੱਲ ਨੇ ਧੂੰਆਂ ਮਾਰਤਾ ਜਦੋਂ ਪਾਣੀ ਮੋਟਰ ਦੇ ਵਿੱਚ ਪਿਆ ਜਾ ਕੇ।
ਤੇ ਉਹ ਲਾਗੋਂ ਨਾ ਮੁੰਡਾ, ਪਹਿਲਾਂ ਸਵੇਰੇ ਮੇਰਾ ਨਾ ਸਟੈਂਡ ਟੁੱਟਾ, ਉਹਦੇ ਵਾਲਾ ਨਹੀਂ, ਵੀਡੀਓ ਬਣਾਉਣ ਵਾਲਾ ਜਿਹੜਾ ਰਿੰਗ ਲਾਈਟ ਵਾਲਾ ਉੱਪਰੋਂ, ਉਹ ਟੁੱਟ ਗਿਆ। ਫੋਨ ਟੰਗਿਆ ਵੀਡੀਓ ਬਣਾਉਣ ਦੀ। ਹੁਣ ਮੈਨੂੰ ਤਾਂ ਵੀਡੀਓ ਦੀ ਬਹੁਤ ਮਤਲਬ ਦਿੱਕਤ ਜਿਹੀ ਆਉਣ ਡਈ ਆ ਸਟੈਂਡ ਤੋਂ। ਤੇ ਇੱਥੇ ਹੁਣ ਇਹ ਵੀਰ ਆਇਆ, ਮਤਲਬ ਵੀਰ ਦਾ ਬੇਟਾ ਆਇਆ ਲਾਗੋਂ ਹੀ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੇ ਸਿਮਰ, ਥੋੜ੍ਹੀ ਵੀਡੀਓ ਬਣਾ ਦੇ ਹਾਂ। ਤੇ ਉਹ ਡਿਆ ਵੀਡੀਓ ਬਣਾਉਣ ਤੇ ਉਹ ਕਹਿੰਦਾ, ਚਾਚੀ, ਇਹ ਮੋਟਰ 'ਚੋਂ ਧੂੰਆਂ ਨਿਕਲੇ। ਫਟਾਫਟ ਦਾਦਾ ਮੋਟਰ ਬੰਦ ਕੀਤੀ, ਵੇਖਿਆ ਤਾਂ ਉਹ ਸੈੱਲ ਨੇ ਧੂੰਆਂ ਮਾਰਤਾ, ਨੁਕਸਾਨ ਹੋ ਗਿਆ। ਦੋ ਨੁਕਸਾਨ ਹੋ ਗਏ ਅੱਜ ਮੇਰੇ। ਤੇ ਬਸ ਇੱਥੇ ਮੈਂ ਨਾ ਦਰਵਾਜ਼ੇ ਦਰਵੂਜੇ ਧੋ ਕੇ ਤੇ ਉਸ ਤੋਂ ਬਾਅਦ ਬੱਚੇ ਆ ਗਏ ਸੀਗੇ। ਪੋਚੇ ਲਾ ਕੇ ਹਟੀ ਹਾਂ ਜੇ ਮੈਂ, ਤੇ ਜਦੋਂ ਬੱਚੇ ਆ ਗਏ, ਬੱਚੇ ਉਸ ਤਰ੍ਹਾਂ 3 ਕੁ, 2:45 ਆਉਂਦੇ ਆ, ਉਦੋਂ 2:45 ਆਉਂਦੇ ਸੀਗੇ ਤੇ ਮੈਂ ਪੋਚੇ ਜਿਹੜੇ 2:30 ਵਜੇ ਲਾ ਵਿਹਲੀ ਹੋ ਗਈ ਸੀ ਪੋਚੇ ਪੂਚੇ ਲਾ ਕੇ। ਤੇ ਸਾਫ਼ ਸਫਾਈ ਜਿਹੜੀ ਚਲੋ ਹੈ ਨਾ, ਸਾਫ਼ ਸਫਾਈ ਕੀਤੀ ਸੋਹਣੀ ਲੱਗਦੀ। ਦਰਵਾਜ਼ੇ ਬਹੁਤ ਜ਼ਿਆਦਾ ਗੰਦੇ, ਇੱਕ ਨਾ ਲਾਈਟ ਜਗਾ ਦਈਦੀ ਬਾਹਰ ਦੀ ਤੇ ਉਹਦਾ ਕਰਕੇ ਮੱਛਰ ਮੁੱਛਰ ਬੜਾ ਹੋਇਆ ਪਿਆ ਸੀਗਾ ਕਾਫੀ। ਤੇ ਫਿਰ ਮੈਂ ਕਿਹਾ ਚੱਲ ਇਹ ਧੋ ਲੈਂਦੇ ਹਾਂ ਵੀ ਖਲਾਰਾ ਜਿਹਾ ਜਿਹੜਾ ਮੁੱਕ ਜੂ, ਚੱਲ ਦੀਵਾਲੀ ਲਾਗੇ ਥੋੜ੍ਹਾ ਘੱਟ ਜੂਗਾ, ਕਿਉਂਕਿ ਅੰਦਰਾਂ ਅੰਦਰਾਂ ਦੇ ਵੀ ਮੈਂ ਬੂਹੇ ਜਿਹੜੇ ਸਾਫ਼ ਕਰ ਲਏ। ਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀ ਚੈਨਲ 'ਤੇ ਨਵੇਂ ਆ ਨਾ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਉਸ ਤੋਂ ਬਾਅਦ ਆਪਾਂ ਸਿੱਧਾ ਹੀ ਮਿਲੇ ਸੀ ਤੁਹਾਨੂੰ ਸ਼ਾਮ ਦੇ ਟਾਈਮ 'ਤੇ, ਤੇ ਉਹ ਮੈਂ ਵੀਡੀਓ ਵਿੱਚ ਐਡੀਟਿੰਗ ਕਰ ਦਿੰਦੀ ਹਾਂ ਨਾ, ਵੀਡੀਓ ਲਾ ਦਿੰਦੀ ਹਾਂ। ਤੇ ਤੁਸੀਂ ਸਾਰੇ ਜਣੇ ਮਤਲਬ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਸਕਿੱਪ ਨਾ ਕਰਿਓ ਕਿ ਗਾੜੀ ਮੈਂ ਵੋਇਸ ਓਵਰ ਨਹੀਂ ਕਰ।
ਵੀ ਇੰਨਾ ਕੈਸ਼ ਕੋਈ ਛਿਲਦਾ ਹੁੰਦਾ ਨਾ ਤਾਂ ਕਰਕੇ।
ਇੱਕ ਮਿੰਟ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਤੁਸੀਂ ਸਾਰੇ ਜਾਣਦੇ ਹੀ ਆ ਕਿ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਾ ਹੈ, ਸੋ ਜਿਸ ਦੇ ਤਹਿਤ ਅਸੀਂ ਤੁਹਾਡੇ ਆਪਣਾ, ਕਿਉਂਕਿ ਤੁਸੀਂ ਉੱਥੇ ਹਮੇਸ਼ਾ ਉਹਨੂੰ ਵਿਚਰਿਆ ਹੈ, ਤੁਹਾਡਾ ਆਪਣਾ ਛੋਟਾ ਭਰਾ ਹੈ, ਕਿਸੇ ਦਾ ਵੱਡਾ, ਕਿਸੇ ਦਾ ਛੋਟਾ ਭਰਾ ਹੈ, ਕਰਮਜੀਤ ਮੇਰਾ ਵੀਰ, ਜਿਹੜਾ ਕਿ ਪਿੰਡ ਵਿੱਚ ਸਰਪੰਚ ਦੀ ਇਲੈਕਸ਼ਨ ਲੜ ਰਿਹਾ ਹੈ। ਤੇ ਇਕੱਲਾ ਸਰਪੰਚ ਨਹੀਂ, ਸਰਪੰਚ ਦੇ ਨਾਲ ਉਹਦੇ ਮੈਂਬਰ ਵੀ ਉਨੇ ਕਾਮਯਾਬ ਹੋਣ ਤੇ ਤਾਂ ਹੀ ਸਰਪੰਚ ਦੀ ਜੈ ਹੁੰਦੀ ਹੈ। ਸੋ ਜਿਸ ਦੇ ਤਹਿਤ ਤੁਹਾਡੀ 9 ਨੰਬਰ ਵਾਰਡ ਹੈ ਜਿਹੜੀ, ਇਸ ਵਾਰਡ ਵਿੱਚੋਂ ਇਸ ਵਾਰੀ ਅਸੀਂ ਇਸ ਲਈ ਸਾਰੇ ਵਿੱਚੋਂ ਅਸੀਂ ਕੋਸ਼ਿਸ਼ ਕੀਤੀ ਕਿ ਇਸ ਵਾਰੀ ਵੱਧ ਤੋਂ ਵੱਧ ਨੌਜਵਾਨਾਂ ਨੂੰ ਮੌਕਾ ਦਿੱਤਾ ਜਾਵੇ, ਜਿਹੜੇ ਪਿੰਡ ਦੇ ਭਲੇ ਵਾਸਤੇ ਕਰਮਜੀਤ ਦਾ ਸਾਥ ਦੇਣ ਤੇ ਰਲ ਮਿਲ ਕੇ ਆਪਣੇ ਪਿੰਡ ਵਿੱਚ ਜੋ ਵੀ ਕੰਮ ਕਰ ਰਹੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਚਲਾਇਆ ਜਾ ਸਕੇ ਤੇ ਪੂਰਾ ਕੀਤਾ ਜਾ ਸਕੇ। ਸੋ ਜਿਸ ਦੇ ਲੜੀ ਤਹਿਤ ਅਸੀਂ ਤੁਹਾਡੀ ਆਪਣੀ ਵਾਰਡ ਵਿੱਚੋਂ, ਕਿਉਂਕਿ ਇੱਥੇ ਇਹ ਜਿਹੜੀ ਵਾਰਡ ਹੈ ਜਨਰਲ ਵਾਰਡ ਹੈ, ਜਿਸ ਦੇ ਤਹਿਤ ਅਸੀਂ ਚਮਕੌਰ ਨੂੰ ਤੁਹਾਡੀ ਵਾਰਡ ਵਿੱਚੋਂ ਮੈਂਬਰ ਲਾਉਂਦੇ ਹਾਂ ਕਰਮਜੀਤ ਵੱਲੋਂ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਤੇ ਵਾਰਡ ਦੇ ਆਓ ਜੀ। ਤੇ ਤੁਸੀਂ ਆਓ ਜੀ, ਆਪਣੀ ਵਾਰਡ ਹੈ। ਚਮਕੌਰ ਸਿੰਘ ਛੋਟਾ ਬਹੁਤ ਇੱਕ ਜੈਕਾਰਾ ਲਾਉਣਾ, ਸਾਰੇ ਹੱਥ ਖੜੇ ਕਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹੂੰ
ਕਰਮਜੀਤ ਕੌਣ?
ਹਾਂ ਓਏ।
ਕਿਹੜਾ?
ਕੰਮਾ।
ਅੱਛਾ, ਕੰਮਾ।
ਠੰਡਾ ਨਹੀਂ ਪਿਆ।